ਤੇ ਉਹ ਤਿੰਨ ਪਾਰਟੀਆਂ ਨੇ ਪ੍ਰਮੁੱਖ ਇਸ ਵੇਲੇ, ਜਿਨ੍ਹਾਂ ਦੇ ਤੁਸੀਂ ਫਲੈਕਸ, ਵੱਡੇ ਵੱਡੇ ਬੋਰਡ ਦੇਖਦੇ ਹੋ ਲੱਗੇ ਹੋਏ। ਉਹਦੇ ਵਿੱਚ ਇੱਕ ਬੀਜੇਪੀ ਪਾਰਟੀ ਹੈ, ਜਿਹੜੀ ਕਿ ਬੜੀ ਕਲੈਰਿਟੀ ਨਾਲ ਉਹਨਾਂ ਨੂੰ ਪਤਾ ਵੀ ਸਾਡੇ ਕੈਂਡੀਡੇਟ ਤੇ ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ। ਦੂਜੇ ਪਾਸੇ Aam Aadmi ਪਾਰਟੀ ਦੇ ਫਲੈਕਸ ਲੱਗੇ ਨੇ, ਬੋਰਡ ਲੱਗੇ ਆ, ਬੈਨਰ ਲੱਗੇ ਆ। ਉਹਨਾਂ ਨੇ ਆਪਣੇ ਕੈਂਡੀਡੇਟ ਕੇਜਰੀਵਾਲ ਸਾਹਿਬ ਨੂੰ ਸਲਾਖਾਂ ਦੇ ਪਿੱਛੇ, ਜੇਲ੍ਹ ਦੇ ਪਿੱਛੇ ਦਿਖਾਇਆ। ਹੁਣ ਮੈਨੂੰ ਦੱਸੋ, ਜਿਹੜੇ 2 ਤਰੀਕ ਤੋਂ ਬਾਅਦ ਜਿਨ੍ਹਾਂ ਨੇ ਜੇਲ੍ਹ 'ਚ ਪਰੋਲ ਤੇ ਨੇ, ਉਹਨਾਂ ਨੇ ਚਲੇ ਜਾਣਾ, ਤੇ ਉਹਨਾਂ ਨੂੰ ਕੌਣ ਕੋਈ ਵੋਟ ਪਾਊਗਾ? ਕਿ ਰਹਿੰਦੀ ਖੂੰਹਦੀ ਕਸਰ ਉਹਨਾਂ ਨੇ ਸਵਾਤੀ ਮਾਲੀਵਾਲ, ਨਾਰੀ ਸ਼ਕਤੀ ਜਿਹੜੀ ਬੈਠੀ, ਆਪਣਾ ਵੂਮਨ ਐਮਪਾਵਰਮੈਂਟ ਦੀ ਆਪਾਂ ਗੱਲ ਕਰਦੇ ਹਾਂ, ਤੇ ਜੋ ਕੁੱਟਮਾਰ ਉਹਨਾਂ ਨਾਲ ਉਹਨਾਂ ਨੇ ਸੀਐਮ ਹਾਊਸ ਕੀਤੀ, ਕਿ ਉਹ ਦੇਖੀ ਨਹੀਂ ਕਦੇ ਵੀ। ਇੱਕ ਮੈਂਬਰ ਪਾਰਲੀਮੈਂਟ ਮੈਂ 15 ਸਾਲ ਤੋਂ, ਵੀ ਇੱਕ ਐਮਪੀ ਨੂੰ ਹੀ ਜਾ ਕੇ ਚੀਫ ਮਿਨਿਸਟਰ ਦੇ ਘਰ 'ਚ ਕੁੱਟਿਆ ਜਾਵੇ, ਇਹ ਹਾਲਾਤ ਨੇ। ਦੂਜੀ ਗੱਲ ਤੇ ਤੀਜੀ ਗੱਲ, ਜਿਹੜੇ ਨੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ ਜਿਹੜੇ, ਤੁਸੀਂ ਬੜੀ ਵੱਡੀ ਤਸਵੀਰ ਆ ਵੜਿੰਗ ਸਾਹਿਬ ਦੀ ਦੇਖੋ, ਪਰ ਇਹ ਇਲੈਕਸ਼ਨ ਜਿਵੇਂ ਮੈਂ ਕਿਹਾ ਪ੍ਰਧਾਨ ਮੰਤਰੀ ਦੀ ਆ, ਉਹਨਾਂ ਦੇ ਜਿਹੜੇ ਕੈਂਡੀਡੇਟ ਨੇ ਰਾਹੁਲ ਗਾਂਧੀ ਜੀ, ਉਹ ਜਾਂ ਤਾਂ ਕਿਤੇ ਦਿਖਦੇ ਨਹੀਂ, ਜਾਂ ਉਹ ਬਾਇਨੋਕੂਲਰ ਜਾਂ ਦੂਰਬੀਨ ਲਾ ਕੇ ਦੇਖਣੇ ਪੈਂਦੇ ਆ, ਉਹ ਛੋਟੇ ਜਿਹੇ ਉੱਤੇ ਬਿੰਦੀ ਜਿਹੇ ਖਾਸ। ਇੱਕ ਪਾਸੇ ਬੜੀ ਕਲੈਰਿਟੀ ਹੈ ਨਰਿੰਦਰ ਮੋਦੀ ਜੀ ਦੀ, ਦੂਜੇ ਪਾਸੇ ਇਹ ਜਿਹੜਾ ਸਾਰਾ ਇੰਡੀਆ ਅਲਾਇੰਸ ਦਾ ਗਰੁੱਪ ਬਣਿਆ, ਉਹ 'ਚ ਕਰੁਣਾਨਿਧੀ ਦੇ ਬੇਟੇ ਸਟੈਲਿਨ ਸਾਹਿਬ ਉਹ ਲੱਗੇ ਹੋਏ ਨੇ ਕਿ ਮੈਨੂੰ ਬਣਾਓ ਤੇ ਆਪਾਂ ਉਹਨਾਂ ਨੂੰ ਵੋਟ ਪਾਉਣੀ। ਦੂਜੇ ਪਾਸੇ ਲਾਲੂ ਪ੍ਰਸਾਦ ਯਾਦਵ ਜੀ ਨੇ, ਤੀਜੇ ਪਾਸੇ ਮੁਲਾਇਮ ਸਿੰਘ ਯਾਦਵ ਜੀ ਦੇ ਬੇਟੇ ਨੇ, ਚੌਥੇ ਪਾਸੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ ਬੇਟੇ ਆ ਰਾਹੁਲ ਗਾਂਧੀ। ਇਸੇ ਤਰੀਕੇ ਨਾਲ ਸਾਰਾ ਕੁਨਬਾ ਹੈ ਜਿਹੜਾ ਉਹ ਲੱਗਿਆ ਹੋਇਆ। ਤੇ ਜੇ ਕਿਤੇ ਆਪਾਂ ਵਾਰੀ ਵੀ ਇਹਨਾਂ ਨੂੰ ਦੇ ਦੋ, ਤੇ ਤੁਸੀਂ ਅੰਦਾਜ਼ਾ ਲਾਓ ਕਿ ਇੱਕ ਦੂਜੇ ਨਾਲ ਇਹ ਕਰਨਗੇ ਕੀ। ਪਰ ਇੰਨਾ ਧੋਖਾ ਵੀ ਦੇਣਾ ਬੜਾ ਔਖਾ ਹੈ, ਜਿਹੜਾ ਕਿ ਮੈਂ ਰੋਜ਼ ਕਹਿਣਾ, ਤੁਸੀਂ ਮੰਨੋਗੇ ਮੇਰੀ ਗੱਲ, ਤੁਸੀਂ ਟੈਲੀਵਿਜ਼ਨ ਤੇ ਮੇਰੇ ਨਾਲੋਂ ਵੱਧ ਮੋਬਾਈਲ ਤੇ ਦੇਖਦੇ ਹੋ।
ਦੇਖੋ, ਇੱਥੇ ਇਲੈਕਸ਼ਨ ਦੋਨੋਂ ਅਲੱਗ-ਅਲੱਗ ਲੜ ਰਹੇ ਨੇ। ਮੈਨੂੰ ਸਮਝ ਨਹੀਂ ਆਉਂਦੀ ਵੋਟ ਕਿਹੜੇ ਮੂੰਹ ਨਾਲ ਇਹਨਾਂ ਨੂੰ ਮੰਗਣੀ ਚਾਹੀਦੀ। ਤੁਸੀਂ ਦੇਖੋ, ਦੇਸ਼ ਦੀ ਰਾਜਧਾਨੀ ਦਿੱਲੀ, ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨਾਅਰੇ ਲਾਉਂਦੇ ਆ, ਸੋਨੀਆ ਗਾਂਧੀ ਜਿੰਦਾਬਾਦ, ਤੇ ਉੱਥੇ ਕਾਂਗਰਸ ਪਾਰਟੀ ਨਾਅਰਾ ਲਾਉਂਦੀ ਆ, ਕੇਜਰੀਵਾਲ ਜਿੰਦਾਬਾਦ। ਦੋਨੋਂ ਇਕੱਠੇ ਖੜ ਕੇ, ਕਿਉਂਕਿ ਅਲਾਇੰਸ ਆ। ਜਦੋਂ ਚੰਡੀਗੜ੍ਹ ਚੱਲ ਜਾਂਦੇ ਨੇ, ਉੱਥੇ ਵੀ ਖੜ ਕੇ ਨਾਅਰੇ ਲਾਉਂਦੇ ਆ, ਕੇਜਰੀਵਾਲ ਕਹਿੰਦੇ ਆ ਸੋਨੀਆ ਗਾਂਧੀ ਜਿੰਦਾਬਾਦ, ਤੇ ਮਨੀਸ਼ ਤਿਵਾੜੀ ਕਹਿੰਦੇ ਆ ਕੇਜਰੀਵਾਲ ਜਿੰਦਾਬਾਦ। ਤੇ ਜਦੋਂ ਸੋਨੀਆ ਜੀ ਤੇ ਕੇਜਰੀਵਾਲ ਉੱਥੇ ਇਕੱਠੇ ਨੇ, ਦਿੱਲੀ ਤੇ ਚੰਡੀਗੜ੍ਹ, ਫਿਰ ਮੈਨੂੰ ਦੱਸੋ, ਫਿਰ ਪੰਜਾਬ ਚ ਲੁਧਿਆਣੇ ਕਿਉਂ ਧੋਖਾ ਦੇ ਰਹੇ ਨੇ? ਉਰੇ ਕਿਉਂ ਅਲੱਗ-ਅਲੱਗ ਵੋਟ ਮੰਗ ਰਹੇ ਨੇ? ਹੁਣ ਆਪਾਂ ਦੋਨੋਂ ਜਣੇ ਕੋਈ ਵੀ ਆ ਬਾਹਰ ਤਾਂ ਆਪਾਂ ਉਹ ਦੁਕਾਨ ਤੇ ਜਾਂ ਕਿਤੇ ਰੈਸਟੋਰੈਂਟ ਤੇ, ਉੱਥੇ ਤਾਂ ਆਪਾਂ ਇਕੱਠੇ ਪਿਕਚਰ ਦੇਖਣ ਜਾ ਰਹੇ ਹਾਂ, ਖੁਸ਼ੀਆਂ ਮਨਾ ਰਹੇ ਹਾਂ, ਤੇ ਜਦੋਂ ਆਪਾਂ ਅੰਦਰ ਆ ਕੇ ਕਲੋਨੀ ਦੇ ਤੇ ਤੁਸੀਂ ਇੱਕ ਦੂਜੇ ਦੇ ਉਲਟ ਲੋਕਾਂ ਨੂੰ ਦਿਖਾਉਂਦੇ ਹੋ ਵੀ ਅਸੀਂ ਅਲੱਗ। ਫਿਰ ਇਹਦਾ ਕੀ ਮਤਲਬ ਕੀ ਲਾਉਂਗੇ ਤੁਸੀਂ? ਵੀ ਚੰਡੀਗੜ੍ਹ ਵੀ ਅਲਾਇੰਸ, ਦਿੱਲੀ ਵੀ ਅਲਾਇੰਸ, ਕੁਰੂਕਸ਼ੇਤਰ ਵੀ ਅਲਾਇੰਸ, ਉਰੇ ਆ ਕੇ ਤੁਸੀਂ ਅਲੱਗ ਲੜ ਰਹੇ। ਤੇ ਜਦੋਂ ਪ੍ਰਧਾਨ ਮੰਤਰੀ ਦੀ ਗੱਲ ਹੋਣੀ ਆ, ਫਿਰ ਤੁਸੀਂ ਕਹਿੰਦੇ ਹੋ ਅਸੀਂ ਇਕੱਠੇ ਹਾਂ, ਪਰ ਚਿਹਰਾ ਨਹੀਂ ਦੱਸਣਾ ਕੌਣ ਆ, ਉਹ ਅਸੀਂ ਲੜ ਕੇ ਦੇਖਾਂਗੇ ਬਾਅਦ ਚ, ਜਿਹੜਾ ਦੂਰਾ ਕੁਸ਼ਤੀ ਕਰਾਂਗੇ ਫਿਰ ਦੇਖਾਂਗੇ, ਜਿਹੜਾ ਨਿਕਲੂਗਾ ਤਕੜਾ ਉਹ। ਤੇ ਆਪਾਂ ਉਹਨਾਂ ਨੂੰ ਵੋਟ ਪਾਉਣਾ ਚਾਹੀਦਾ। ਪਹਿਲਾਂ 10 ਸਾਲ ਮੋਦੀ ਜੀ ਇਲੈਕਸ਼ਨ ਨਹੀਂ ਲੜਦੇ ਸੀ ਬੀਜੇਪੀ। ਉਰੇ ਇਲੈਕਸ਼ਨ ਕਾਂਗਰਸ ਪਾਰਟੀ ਚੋਂ ਮੈਂ ਲੜਦਾ ਸੀ, akalidal ਚੋਂ ਮਹੇਸ਼ਿੰਦਰ ਗਰੇਵਾਲ ਸਾਹਿਬ ਲੜੇ, ਇਯਾਲੀ ਸਾਹਿਬ ਲੜੇ, ਦੂਜੇ ਪਾਸੇ ਫੂਲਕਾ ਸਾਹਿਬ ਆਏ, ਪਰ ਬੀਜੇਪੀ ਇਲੈਕਸ਼ਨ ਨਹੀਂ ਲੜਦੀ ਸੀ। ਇਸ ਵਾਰ ਪਹਿਲੀ ਵਾਰ ਬੀਜੇਪੀ ਨੇ ਫੈਸਲਾ ਕੀਤਾ ਵੀ ਅਸੀਂ ਵੀ ਪੰਜਾਬ 'ਚ ਇਲੈਕਸ਼ਨ ਲੜਾਂਗੇ। ਤੇ ਅਸੀਂ ਵੀ ਸਾਰਿਆਂ ਨੇ ਜਾ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਜਿੱਥੇ ਵੀ ਅਸੀਂ ਦੇਖਦੇ ਹਾਂ ਮੋਦੀ ਸਾਹਿਬ ਤੁਸੀਂ ਜਾਂਦੇ ਹੋ, ਉੱਥੇ ਇੱਕ ਪਾਸੇ ਉਦਘਾਟਨ ਕਰਦੇ ਹੋ, ਕਿਤੇ ਮੈਟਰੋ ਦਾ ਕਰਤਾ, ਕਿਤੇ ਮੈਡੀਕਲ ਕਾਲਜ ਦਾ ਕਰਤਾ, ਕਿਤੇ ਏਮਸ ਦਾ ਕਰਤਾ, ਕਿਤੇ ਇਲੈਕਟ੍ਰਿਕ ਬੱਸਾਂ ਦਾ ਕਰਤਾ, ਕਿਤੇ ਹਜ਼ਾਰ ਹਜ਼ਾਰ, 10,000 ਕਰੋੜ ਰੁਪਇਆ ਤੁਸੀਂ ਇਨਫਰਾਸਟ੍ਰਕਚਰ ਲਈ ਦੇ ਦਿੱਤਾ। ਅਸੀਂ ਕੀ ਗਲਤੀ ਕੀਤੀ? ਤੇ ਇਸ ਕਰਕੇ ਇਸ ਵਾਰ ਮੋਦੀ ਸਾਹਿਬ ਲੜ ਰਹੇ ਆ ਤੇ ਜਿਹੜੀ ਵੋਟ ਆ ਉਹ ਆਪਾਂ ਉਹਨਾਂ ਦੇ ਡਿਵੈਲਪਮੈਂਟ ਮਾਡਲ ਨੂੰ। ਇਹ ਵੀ ਨਹੀਂ ਗਾ ਮੈਂ ਦੇਖਿਆ, ਮੈਂ ਕਾਂਗਰਸ 'ਚ ਵੀ ਦੇਖਿਆ ਵੀ ਇਹ ਨਹੀਂ ਵੀ ਜਿਹੜਾ ਉਦਘਾਟਨ ਕਰਤਾ, ਰਿਬਨ ਕੱਟਤਾ ਤੇ ਉਹ ਤੋਂ ਬਾਅਦ ਪਤਾ ਹੀ ਨਹੀਂ ਡੈਡਲਾਈਨ ਡੇਟ ਉਹਦੀ ਕਦ ਤੱਕ ਉਹ ਖਤਮ ਹੋਣਾ। 5 ਸਾਲ ਦੀ ਟੈਨਿਓਰ ਦੇ ਵਿੱਚ ਜਿਹੜੇ ਉਦਘਾਟਨ ਕੀਤੇ, ਚਾਹੇ ਕੋਈ ਏਮਸ ਆ, ਚਾਹੇ ਕੋਈ ਸੈਟਲਾਈਟ ਪੀਜੀਆਈ ਆ, ਚਾਹੇ ਕੋਈ ਵੀ ਯੂਨੀਵਰਸਿਟੀ ਆ, ਆਈਆਈਐਮ ਆ, ਆਈਆਈਟੀ ਆ, ਕਿਉਂਕਿ ਅੱਜ ਸਿੰਪਲ ਪੜ੍ਹਾਈਆਂ ਨਾਲ ਨਹੀਂ ਕੰਮ ਚੱਲਦਾ। ਜੇ ਤੁਸੀਂ ਵੱਡੇ ਪੈਕੇਜ ਤੇ ਜਾਣਾ, ਜੋ ਜੋ ਬੱਚੇ ਅੱਜ ਨਹੀਂ, ਸਾਨੂੰ ਪੂਨਾ ਭੇਜਣੇ ਪੈਂਦੇ ਆ, ਅਬਰੋਡ ਤਾਂ ਚਲੋ ਜਾਂਦੇ ਹੀ ਜਾਂਦੇ ਆ, ਇੰਡੀਆ 'ਚ ਵੱਖ ਵੱਖ ਜਗ੍ਹਾ, ਕਿਉਂਕਿ ਹੁਣ ਪੁਰਾਣਾ ਟਾਈਮ ਨਹੀਂ ਰਿਹਾ। ਜੇ ਇਹੋ ਜਿਹੇ ਸਾਡੇ ਕੋਲ ਨਹੀਂ ਆਉਂਦੇ ਇੰਸਟੀਚਿਊਟ, ਤਾਂ ਸਾਡੇ ਬੱਚਿਆਂ ਦਾ ਅੱਗੇ ਭਵਿੱਖ ਨਹੀਂ ਹੈ। ਤੇ ਅਸੀਂ ਉਹ ਕਿੱਥੋਂ ਲਿਆ ਸਕਦੇ ਹਾਂ? ਕਿਉਂਕਿ ਮੈਂ ਬਾਰ-ਬਾਰ ਇਹ ਗੱਲ ਕਹਿਣਾ ਵੀ ਮੋਦੀ ਜੀ ਪ੍ਰਾਈਮ ਮਿਨਿਸਟਰ ਕਿਉਂ ਬਣਦੇ ਹੋ? ਕਿਉਂਕਿ ਸਾਰਾ ਯੂਪੀ ਜਿੱਥੇ 80 ਸੀਟਾਂ ਨੇ, ਸਾਰਾ ਰਾਜਸਥਾਨ, ਮੱਧ ਪ੍ਰਦੇਸ਼, ਗੁਜਰਾਤ, ਉਹ ਪਹਿਲਾਂ ਹੀ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਬਣਾਉਣ ਦਾ, ਆਪਣੇ ਕੋਲ ਤਾਂ 13 ਸੀਟਾਂ ਹੈ। ਤੇ 13 ਸੀਟਾਂ ਵਿੱਚੋਂ ਦੋ ਚਾਰ ਇੱਧਰ ਉੱਧਰ ਚਲੀਆਂ ਜਾਂਦੀਆਂ ਹੈ, ਦੋ ਇੱਧਰ ਚਲੀਆਂ ਜਾਂਦੀਆਂ, ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਲੋੜ ਸਾਨੂੰ ਆ ਅੱਜ ਪੰਜਾਬ 'ਚ। ਜੇ ਅਸੀਂ ਕੁਝ ਚਾਹੁੰਦੇ ਹਾਂ, ਅਸੀਂ ਤਾਂ ਵੀ ਉਹਨਾਂ ਤੋਂ ਜ਼ੋਰ ਲਾ ਕੇ ਪੰਜ ਪ੍ਰੋਜੈਕਟ ਲੈ ਕੇ ਆਏ। ਅੱਜ ਰੇਲਵੇ ਸਟੇਸ਼ਨ ਬਣ ਰਿਹਾ 550 ਕਰੋੜ, ਅੱਜ 750 ਕਰੋੜ ਦੀ ਐਲੀਵੇਟਰ ਰੋਡ ਬਣੀ, ਅੱਜ 650 ਕਰੋੜ ਰੁਪਇਆ ਬੁੱਢਾ ਦਰਿਆ ਬਣ ਨੂੰ ਦੁਬਾਰਾ ਦੇਖੋ ਕਿਸ ਤਰੀਕੇ ਨਾਲ ਕੰਮ ਹੋ ਰਿਹਾ, ਚਾਹੇ ਆਊਟਰ ਰਿੰਗ ਰੋਡ ਬਣੇ, ਇਹ ਚੀਜ਼ਾਂ ਬਣੀਆਂ, ਚਾਹੇ ਸਮਾਰਟ ਸਿਟੀ ਦੀ 1000 ਕਰੋੜ ਆਇਆ, ਪਰ ਆਹ ਸਾਰਾ ਆਊਟਰ ਏਰੀਆ ਹੈ ਜਿਹੜਾ, ਕਿਉਂਕਿ ਹੁਣ ਇੱਕ ludhiana ਨਹੀਂ ਰਹਿ ਗਿਆ, ਹੁਣ 10 ਲੁਧਿਆਣੇ ਬਣ ਗਏ। ਹਰ ਜਿੱਥੇ ਸੈਂਟਰਲ ਲੁਧਿਆਣੇ ਦੇ ਆਲੇ ਦੁਆਲੇ, ਆਲੇ ਦੁਆਲੇ ਸਾਰੇ ਲੁਧਿਆਣੇ ਬਣੇ। ਹੁਣ ਇੱਕ ਸਮਾਰਟ ਸਿਟੀ ਉਰੇ 10,000 ਕਰੋੜ ਰੁਪਈਆ ਇਕੱਠਾ ਚਾਹੀਦਾ ਜੀ, ਉਸੇ ਉਰੇ ਇਲੈਕਟ੍ਰਿਕ ਬੱਸਾਂ ਚਲਾਉਣੀਆਂ, ਉਰੇ ਤੁਸੀਂ ਪੋਲਿਊਸ਼ਨ ਲਈ ਖਤਮ ਕੰਮ ਕਰਨਾ, ਟ੍ਰੈਫਿਕ ਲਈ ਖਤਮ ਕਰਨਾ। ਮੈਨੂੰ ਦੱਸੋ ਤੁਸੀਂ, ਮੈਂ ਕਹਿੰਦਾ raja warring ਸਾਹਿਬ ਨੂੰ ਵੋਟ ਪਾ ਦਿਓ, ਜੇ ਉਹਨਾਂ ਤੇ ਰਾਹੁਲ ਗਾਂਧੀ ਜਾਂ ਕੋਈ ਪ੍ਰਧਾਨ ਮੰਤਰੀ ਬਣਦੇ ਚਾਂਸ ਆ ਤਾਂ ਪਾ, ਜੇ ਕੇਜਰੀਵਾਲ ਸਾਹਿਬ 15 ਸੀਟਾਂ ਤੇ ਲੜਦੇ ਆ, ਉਹਨਾਂ ਨੂੰ ਪਾ ਦਿਓ ਜੇ ਉਹ ਪ੍ਰਧਾਨ ਮੰਤਰੀ ਬਣਦੇ। ਜੇ ਦੋਨਾਂ ਨੂੰ ਪਾ ਕੇ ਆਪਾਂ ਵੋਟਾਂ ਖੂਹ 'ਚ ਸਿੱਟਣੀ ਹੋਈ ਤੇ ਫਿਰ ਤਾਂ ਮੈਂ ਸਮਝਦਾ ਕੋਈ ਫਾਇਦਾ ਨਹੀਂ। ਅੱਜ ਕੱਲ੍ਹ ਦੇ ਜ਼ਮਾਨੇ 'ਚ ਵੀ ਜੇ ਆਪਾਂ ਨੂੰ ਪਤਾ ਨਹੀਂ ਵੀ ਕਿਹਨੇ ਬਣਨਾ ਤੇ ਕਿਹਤੋਂ ਆਪਾਂ ਫਾਇਦਾ ਲੈ ਸਕਦੇ ਹਾਂ। ਇਸ ਕਰਕੇ ਸਭ ਨੂੰ, ਚਾਹੇ ਕੋਈ ਕਾਂਗਰਸੀ ਆ, ਅੱਗੇ ਕਿ ਵੋਟ ਪਾਉਂਦੇ ਹੀ ਰਹੇ ਆ, ਬੀਜੇਪੀ ਤਾਂ ਲੜਦੀ ਨਹੀਂ ਸੀ, ਇਸ ਵਾਰ ਸਾਨੂੰ ਪਾਓ। ਤੇ ਇਹ ਨਾਲੇ ਕਿਹੜਾ 12 ਸਾਲ ਕੁੰਭ ਦਾ ਮੇਲਾ, 2 ਸਾਲ ਬਾਅਦ ਫਿਰ ਵੋਟਾਂ ਆ ਜਾਣਗੀਆਂ।
ਕੀ ਨਾਮ ਹੈ ਤੁਹਾਡਾ? ਜਿਹੜੀ ਅੱਜ ਮੀਟਿੰਗ ਹੋਈ, ਕਿੱਥੇ ਹੋਈ ਐਮਪੀ ਸਾਹਿਬ ਦੀ?
ਮੇਰਾ ਨਾਮ ਸੰਦੀਪ ਸੱਭਰਵਾਲ ਹੈ। ਅੱਜ ਸਾਡੀ ਜਿਹੜੀ ਮੀਟਿੰਗ ਹੈ, ਬਸੰਤ ਸਿਟੀ ਲੀਮਾ ਅਪਾਰਟਮੈਂਟ ਦੇ ਵਿੱਚ ਹੋਈ ਹੈ। ਸਾਡੇ ਟੋਟਲ 84 ਅਪਾਰਟਮੈਂਟਸ ਹੈਗੇ ਆ। ਸਾਡੀ ਜਿਹੜੀ ਮੈਨੇਜਮੈਂਟ ਹੈਗੀ ਹੈ, ਅਸੀਂ ਸਾਰਿਆਂ ਨੇ ਮਿਲ ਕੇ ਇੱਕ ਬਿੱਟੂ ਜੀ ਦੀ ਮੀਟਿੰਗ ਆਰਗੇਨਾਈਜ਼ ਇੱਥੇ ਕੀਤੀ ਸੀ ਬੀਜੇਪੀ ਦੀ, ਕਿਉਂਕਿ ਤੁਹਾਨੂੰ ਵੀ ਪਤਾ ਹੈਗਾ ਕਿ ਦੇਸ਼ ਵਿੱਚ ਮੋਦੀ ਜੀ ਨੇ ਕਿੰਨਾ ਵਧੀਆ ਕੰਮ ਕੀਤਾ ਹੈ। ਇਸ ਕਰਕੇ ਉਹਨਾਂ ਕੰਮਾਂ ਕਰਕੇ ਹੀ ਸਾਡੇ ਜਿਹੜੇ ਸੁਸਾਇਟੀ ਦੇ ਲੋਕ ਹੈ, ਜਿਹੜੇ ਸਾਡੇ ਨਾਲ ਦੇ ਬਸੰਤ ਸਿਟੀ ਹੋ ਗਿਆ, ਖੰਨਾ ਕਲੋਨੀ ਹੋ ਗਿਆ, ਇਹ ਸਾਰੇ ਲੋਕੀ ਮੋਦੀ ਨਾਲ ਜੁੜੇ ਆ, ਬੀਜੇਪੀ ਨਾਲ ਜੁੜੇ ਆ। ਤੇ ਬਿੱਟੂ ਜੀ ਨੇ ਜਿਹੜੇ 10 ਸਾਲਾਂ 'ਚ ਆਪਣੇ ਕੰਮ ਕੀਤੇ, ਚਾਹੇ ਐਂਟੀ ਪਾਰਟੀ ਸੀਗੇ, ਅਸੀਂ ਉਹਨਾਂ ਨੂੰ ਪੂਰੀ ਸਪੋਰਟ ਕਰਦੇ ਹਾਂ। ਉਹਨਾਂ ਦੇ ਕੰਮਾਂ ਕਰਕੇ ਹੀ ਤੇ ਮੋਦੀ ਜੀ ਦੇ ਜਿਹੜੇ ਵਿਜ਼ਨ ਹੈਗੇ ਆ ਸਾਡੀ ਦੇਸ਼ ਦੇ ਪੱਖੋਂ, ਅਸੀਂ ਉਹਨਾਂ ਨੂੰ ਮੱਦੇ ਰੱਖਦੇ ਮੀਟਿੰਗ ਅਰੇਂਜ ਕਰਾਈ ਹੈ। ਤੇ ਐਵੇਂ ਦੀ ਜਿਹੜੀ ਸਕਸੈਸਫੁਲ ਮੀਟਿੰਗ ਹੈ, ਅਸੀਂ 1 ਤਰੀਕ ਤੱਕ ਹੋਰ ਕਰਾਵਾਂਗੇ ਤੇ ਵੱਧ ਤੋਂ ਵੱਧ ਵੋਟਾਂ ਪਵਾ ਕੇ ਬਿੱਟੂ ਜੀ ਨੂੰ ਜੇਤੂ ਬਣਾਵਾਂਗੇ। Thank you.